ਕਿੰਨਾ ਸ਼ਾਨਦਾਰ ਪੁਲ ਹੈ। ਐ ਨਜ਼ਾਰਾ ਆਉਂਦਾ ਕਿ ਨਹੀਂ, ਬਾਹਰ ਦੀ ਫੀਲਿੰਗ ਆ ਰਹੀ ਆ। ਆਪਾਂ ਪੰਜਾਬ 'ਚ ਹੀ ਘੁੰਮ ਰਹੇ ਆ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਇੱਧਰਲੀ ਸਾਈਡ ਵੀ ਦੇਖੋ, ਇਸ ਤਰ੍ਹਾਂ ਦੀ ਦੁਕਾਨ। ਪੂਰਨ ਜੀ ਕਹਿੰਦੇ ਕੁਝ ਲੈਣਾ ਆ। ਦੇਖੋ ਜੀ, ਸੰਗਤਾਂ ਇਸ਼ਨਾਨ ਕਰ ਰਹੀਆਂ। ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇਰਾਂ ਅਪ੍ਰੈਲ ਹੈ ਜੀ ਅੱਜ। ਆਪਾਂ Shri Anandpur Sahib ਜਾ ਰਹੇ ਹਾਂ ਵਿਸਾਖੀ ਦੇਖਣ। ਰੋਪੜ ਦੇ ਨੇੜੇ ਪਹੁੰਚ ਗਏ। ਦੇਖੋ ਰੋਪੜ ਦੀਆਂ ਪਹਾੜੀਆਂ, ਕਿੰਨਾ ਸ਼ਾਨਦਾਰ ਦ੍ਰਿਸ਼ ਹੈਗਾ। ਗੱਡੀ ਜਾ ਰਹੀ ਰੋਡ ਦੇ ਉੱਤੇ। ਮਿਲਦੇ ਆਪਾਂ ਅੱਗੇ ਜਾ ਕੇ, ਜਿੱਥੇ ਸੋਹਣੇ ਦ੍ਰਿਸ਼ ਹੋਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਜੀ, ਆਪਣੇ ਨਾਲ ਪੂਰਨ ਚੰਦ ਜੀ ਵੀ ਹੈਗੇ ਆ। ਇਹਨਾਂ ਨੂੰ ਛੁੱਟੀ ਸੀ ਅੱਜ, ਫ੍ਰੀ ਹੁੰਦੇ ਆ ਤਕਰੀਬਨ। ਇਹ ਵੀ ਆਪਣੇ ਨਾਲ ਹੀ ਜਾ ਰਹੇ ਅੱਜ। ਮਿਲਦੇ ਆਪਾਂ ਅਨੰਦਪੁਰ ਸਾਹਿਬ ਜਾ ਕੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਡ ਦੇਖੋ ਕਿੰਨੇ ਸ਼ਾਨਦਾਰ ਬਣੇ ਹੋਏ ਆ। ਔਰ ਸਾਹਮਣੇ ਜਿਹੜਾ ਪੁਲ ਹੈ ਨਾ, ਇਹ ਰਾਜਸਥਾਨ ਵਾਲੀ ਨਹਿਰ ਦਾ ਆ। ਦੇਖੋ ਸਾਈਡਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਆ ਦੇਖੋ, ਲੋਹੇ ਦਾ ਬਣਿਆ ਹੋਇਆ ਪੁਲ ਹੈ। ਤੁਹਾਨੂੰ ਦਿਖਾਲਦਾ ਮੈਂ ਨੇੜੇ ਲਿਜਾ ਕੇ। ਆਹ ਦੇਖੋ, ਬਹੁਤ ਸ਼ਾਨਦਾਰ ਪੁਲ ਹੈ। ਜਦੋਂ ਆਪਾਂ ਰੋਪੜ ਤੋਂ ਕੀਰਤਪੁਰ ਵਾਲੀ ਸਾਈਡ ਨੂੰ ਜਾਂਦੇ ਹਾਂ ਨਾ, ਇਹ ਰਾਸਤੇ ਵਿੱਚ ਹੈਗਾ। ਲਓ ਜੀ, ਆ ਇੱਧਰਲੇ ਪਾਸੇ ਰੋਡ ਜਿਹੜਾ ਇਹ ਚੱਲ ਜਾਂਦਾ ਆ ਹਿਮਾਚਲ ਵਾਲੀ ਸਾਈਡ ਨੂੰ। ਆਪਾਂ ਹੁਣ ਇੱਧਰ ਨੂੰ ਜਾਣਾ। ਜਦੋਂ ਆਪਾਂ ਰੋਪੜ ਵੱਲ ਦੀ ਅਨੰਦਪੁਰ ਸਾਹਿਬ ਆਉਂਦੇ ਆ ਨਾ, ਤਾਂ ਰੋਡ ਬਾਹਲੇ ਸ਼ਾਨਦਾਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਦਰਖਤਾਂ ਨਾਲ ਐਨ ਭਰੇ ਪਏ ਦੋਨੀ ਸਾਈਡਾਂ। ਲਓ ਜੀ, ਸਿਰਸਾ ਨਦੀ ਦੇ ਕੋਲ ਦੇ ਉੱਪਰ ਦੀ ਲੰਘ ਰਹੇ ਆਪਾਂ, ਜਿੱਥੋਂ ਗੁਰੂ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ। ਇੱਧਰਲੇ ਪਾਸੇ, ਅਗਲੇ ਪਾਸੇ ਕਾਫੀ ਦੂਰ ਜਿੱਦਾਂ। ਦੇਖੋ ਜੀ, ਸਾਹਮਣੇ ਫਿਰ ਉਹੀ ਪੁਲ ਆ ਗਏ। ਉਹ ਪੁਲ ਨਹੀਂ, ਉਸੇ ਨਹਿਰ ਦੇ ਉੱਤੇ ਪੁਲ। ਬਹੁਤ ਸੋਹਣੇ ਰੋਡ ਇੱਧਰੋਂ ਬਣਿਆ। ਦੇਖੋ ਕਿੱਦਾਂ ਘੁੰਮਦਾ ਹੈ, ਸਿੱਧਾ ਰੋਡ ਗਾਂਹ ਮਨਾਲੀ ਨੂੰ ਨਿਕਲ ਜਾਂਦਾ। ਦੇਖੋ ਕਿੰਨਾ ਸ਼ਾਨਦਾਰ ਰੋਡ ਆ।
ਇਹ ਦੋ ਪੁਲ ਆ, ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਪੁਲ ਹੈ। ਐ ਨਜ਼ਾਰਾ ਆਉਂਦਾ ਕਿ ਨਹੀਂ, ਬਾਹਰ ਦੀ ਫੀਲਿੰਗ ਆ ਰਹੀ ਆ। ਆਪਾਂ ਪੰਜਾਬ 'ਚ ਹੀ ਘੁੰਮ ਰਹੇ ਆ ਮਨਾਲੀ ਰੋਡ ਤੇ। ਇਸ ਤੋਂ ਬਾਅਦ ਆਪਣਾ ਆ ਜਾਣਾ ਆ ਕੀਰਤਪੁਰ, ਉਸ ਤੋਂ ਬਾਅਦ ਅਨੰਦਪੁਰ ਸਾਹਿਬ। ਕੀਰਤਪੁਰ ਤੋਂ ਪਹਿਲਾਂ ਹੀ ਆ ਜੀ ਪੰਜ ਚਾਰ ਕਿਲੋਮੀਟਰ ਲੰਗਰ ਲੱਗੇ ਆ ਗੁਰੂਆਂ ਦੇ। ਦੇਖੋ ਕਿੰਨਾ ਰਸ਼ ਹੈ। ਅਸੀਂ ਵੀ, ਸਾਡੇ ਵੀ ਜਾਮ ਲੱਗਾ ਪਿਆ ਆ ਮੂਹਰੇ, ਬਿਲਕੁਲ ਹੌਲੀ ਹੌਲੀ ਜਾ ਰਹੀ ਹੈ ਗੱਡੀ। ਦੇਖੋ ਟਰੱਕ ਭਰ ਭਰ ਕੇ ਸੰਗਤਾਂ ਜਾ ਰਹੀਆਂ। ਕੀਰਤਪੁਰ ਪਹੁੰਚਣ ਨੂੰ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਰੋਡ ਤੇ। ਆਹੀ ਚਾਲ ਆ ਰਹੀ ਹੈ ਹੁਣ ਗੱਡੀ, ਬਹੁਤ ਆਰਾਮ ਨਾਲ ਚੱਲਣਾ ਪਾ ਰਿਹਾ। ਉਹ ਸਾਹਮਣੇ ਦੇਖੋ ਬੋਰਡ ਲੱਗਾ, Shri Anandpur Sahib, ਮਨਾਲੀ ਤੇ ਨੰਗਲ। ਲਓ ਜੀ, ਅਸੀਂ ਕਾਹਲੀ ਨੂੰ ਪਏ, ਬਹੁਤ ਲੇਟ ਹੋ ਗਏ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਸੋਚਿਆ ਸੀ ਵੀ ਨਹਿਰੇ ਨਹਿਰ ਪੈ ਕੇ ਜਲਦੀ ਪਹੁੰਚ ਜਾਂਗੇ, ਪਰ ਇੱਥੇ ਜਾਮ 'ਚ ਫਸ ਗਏ ਆ। ਪੌਣਾ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਫਸਿਆ ਨੂੰ। ਬਸ ਇੱਥੇ ਤੁਰ ਹੀ ਨਹੀਂ ਰਹੀ ਗੱਡੀਆਂ ਅੱਗੇ, ਬਹੁਤ ਬੁਰੀ ਤਰ੍ਹਾਂ ਫਸ ਗਿਆ ਸੀ। ਆ ਦੇਖੋ ਮੂਹਰੇ ਨਹਿਰ ਆ ਗਈ। ਲਓ ਜੀ, ਨਹਿਰੇ ਤਾਂ ਪੈ ਗਿਆ ਹੁਣ। ਹੁਣ ਇੱਧਰ ਤਾਂ ਰਸ਼ ਹੈ ਨਹੀਂਗਾ, ਉੱਧਰ ਤਾਂ ਬਹੁਤ ਲੰਬਾ ਰਸ਼ ਪਿਆ ਹੋਇਆ ਸੀਗਾ, ਪੂਰਾ ਜਾਮ ਲੱਗਾ ਪਿਆ ਸੀਗਾ। ਤੇ ਆ ਇੱਕ ਦੋ ਗੱਡੀਆਂ ਸਾਡੇ ਅੱਗੇ ਜਾ ਰਹੀਆਂ, ਬੜੇ ਆਰਾਮ ਨਾਲ ਇੱਧਰੋਂ ਸਮੂਥਲੀ ਜਾ ਰਹੇ ਅਸੀਂ ਤੇ ਦੇਖਦੇ ਆ ਕਿੱਥੇ ਤੱਕ ਪਹੁੰਚ ਪਾਉਂਦੇ ਆਪਾਂ। ਆ ਨਾਲ ਦੀ ਨਹਿਰ ਹੈ, ਦੇਖੋ ਕਿੰਨਾ ਸੋਹਣਾ ਦ੍ਰਿਸ਼, ਬਹੁਤ ਹੀ ਸ਼ਾਨਦਾਰ। ਆ ਲਓ ਜੀ, ਇੱਕ ਪਾਵਰ ਹਾਊਸ ਆ ਗਿਆ ਸਾਹਮਣੇ। ਇਹ ਜਿਹੜੀਆਂ ਅਨੰਦਪੁਰ ਕੋਲ ਦੀ ਨਹਿਰਾਂ ਆ ਰਹੀਆਂ ਨਾ, ਉਹਨਾਂ ਨਹਿਰਾਂ ਦੇ ਉੱਤੇ ਬਣਿਆ ਹੋਇਆ ਹੈ। ਆ ਦੇਖੋ ਸਾਹਮਣੇ ਬਿਜਲੀ ਪੈਦਾ ਕਰਦੇ ਇੱਥੇ। ਇਹ ਦੋ ਨਹਿਰਾਂ, ਇੱਕ ਤਾਂ ਰਾਜਸਥਾਨ ਨੂੰ ਜਾਂਦੀ ਤੇ ਦੂਜੀ ਨਹਿਰ ਐਸ ਵਾਈ ਐਲ। ਇੱਕ ਐਸ ਵਾਈ ਐਲ ਦੇ ਉੱਤੇ ਬਣਿਆ ਤੇ ਇੱਕ ਰਾਜਸਥਾਨ ਵਾਲੀ ਨਹਿਰ ਦੇ ਉੱਤੇ ਬਣਿਆ ਹੋਇਆ। ਬਹੁਤ ਸੋਹਣਾ ਰਸਤਾ ਜੀ, ਦੇਖੋ ਤੁਸੀਂ। ਆਹ ਸਾਹਮਣੇ ਪ੍ਰੋਜੈਕਟ ਲੱਗਾ ਹੋਇਆ, ਅੰਦਰ ਜਾਣ ਨਹੀਂ ਦਿੰਦੇ। ਉਹ ਦੇਖੋ ਉੱਪਰਲੇ ਪਾਸੇ ਪਾਣੀ ਥੱਲੇ ਸੁੱਟਦੇ ਆ। ਇੱਥੋਂ ਤੁਹਾਨੂੰ ਠੀਕ ਤਰ੍ਹਾਂ ਦਿਖਾ ਨਹੀਂ ਪਾ ਰਿਹਾ ਮੈਂ। ਲਓ ਜੀ, ਗੱਡੀ ਇੱਥੇ ਪਾਰਕ ਹੋ ਗਈ ਆਪਣੀ, ਬਿਲਕੁਲ ਸਾਹਮਣੇ ਆ ਚੁੱਕੇ ਆ ਆਪਾਂ। ਹੁਣ ਜਾ ਕੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਬੈਕ ਸਾਈਡ ਥਾਣੀ ਆਏ ਆਪਾਂ, ਬਿਲਕੁਲ ਰਸ਼ ਘੱਟ ਹੈ ਇੱਧਰਲੇ ਪਾਸੇ ਪੂਰੇ, ਦੂਜੇ ਪਾਸੇ ਤਾਂ ਪੂਰਾ ਜਾਮ ਲੱਗਾ ਪਿਆ ਸੀਗਾ। ਬੜੀ ਮੁਸ਼ਕਲ ਨਾਲ ਗਲੀਆਂ ਗੁਲੀਆਂ ਵਿੱਚ ਦੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਦੇਖੋ ਦੁਕਾਨਾਂ ਕਿੱਦਾਂ ਸਜੀਆਂ ਪਈਆਂ।
ਰਸ਼ ਤਾਂ ਕਾਫੀ ਹੈ ਜੀ। ਅਸੀਂ ਬੈਕ ਸਾਈਡ ਤੇ ਹਾਂ, ਬੈਕ ਸਾਈਡ ਤੇ ਵੀ ਦੇਖੋ ਕਿੰਨਾ ਰਸ਼ ਹੈ। ਦੁਕਾਨਾਂ ਦੇਖੋ ਕਿੰਨੀਆਂ ਸਜੀਆਂ, ਹਰ ਤਰ੍ਹਾਂ ਦਾ ਸਮਾਨ ਇੱਥੇ ਮਿਲ ਰਿਹਾ ਹੈ। ਜਗ੍ਹਾ ਜਗ੍ਹਾ ਲੰਗਰ ਲੱਗੇ ਆ ਜੀ। ਸਾਹਮਣੇ ਗੁਰਦੁਆਰਾ ਸਾਹਿਬ ਆ ਚੁੱਕਾ। ਆਜੋ ਕਰਦੇ ਹਾਂ ਦਰਸ਼ਨ ਆਪਾਂ। ਸਾਈਡਾਂ ਤੇ ਪਾਰਕ ਬਣੇ, ਇੱਧਰ ਹੋਰ ਨਵੀਂ ਕੰਸਟਰਕਸ਼ਨ ਹੋ ਰਹੀ ਹੈ, ਉਹ ਸਾਰੀ ਬਿਲਡਿੰਗ ਨਵੀਂ ਬਣੀ ਹੁਣ। ਇਹ ਵੀ ਗੁਰਦੁਆਰਾ ਸਾਹਿਬ ਨਵਾਂ ਬਣਿਆ ਹੋਇਆ। ਸੰਗਤ ਦਾ ਰਸ਼ ਦੇਖੋ ਜੀ, ਪਿੱਛੇ ਤਾਂ ਨਹੀਂ ਪਤਾ ਲੱਗਾ, ਹੁਣ ਪਤਾ ਲੱਗਦਾ। ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸਜਾਇਆ ਹੋਇਆ ਔਰ ਸਾਹਮਣੇ ਦਰਬਾਰ ਦੇਖੋ ਕਿੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ। ਚਲੋ ਹੁਣ ਆਪਾਂ ਵੀ ਪ੍ਰਸ਼ਾਦ ਲੈ ਕੇ ਦੇਗ ਕਰਾ ਕੇ ਅੱਗੇ ਚੱਲਦੇ ਆ। ਇੱਧਰਲੇ ਪਾਸੇ ਦੇਗ ਹੋਣੀ ਆ ਜੀ। ਜ਼ਿਆਦਾ ਤਾਂ ਕੁਛ ਨਹੀਂ ਦਿਖਾ ਸਕਦੇ ਕਿਉਂਕਿ ਰਸ਼ ਬਹੁਤ ਜ਼ਿਆਦਾ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਇੱਧਰਲੀ ਸਾਈਡ ਵੀ ਦੇਖੋ ਇੱਕ ਵਾਰੀ, ਜਿੱਧਰ ਦੇਖੋ ਸੰਗਤ ਹੀ ਸੰਗਤ ਹੈ। ਦੇਗ ਵਾਸਤੇ ਪਰਚੀ ਇੱਥੋਂ ਮਿਲਣੀ ਆ ਜੀ। ਹੁਣ ਲਾਈਨ 'ਚ ਲੱਗ ਚੁੱਕੇ ਅਸੀਂ, ਸਾਰੇ ਪਾਸੇ ਲਾਈਨਾਂ ਲੱਗੀਆਂ ਪਈਆਂ ਦੇਖੋ। ਦੇਗ ਲੈ ਲਈ ਜੀ, ਹੁਣ ਚੱਲਦੇ ਦਰਸ਼ਨ ਕਰਨ ਨੂੰ। ਲਾਈਨ ਤਾਂ ਬਹੁਤ ਲੰਬੀ ਲੱਗੀ ਹੋਈ ਹੈ, ਦੇਖੋ ਤੁਸੀਂ। ਇੱਧਰ ਲੰਗਰ ਹਾਲ ਹੈ। ਆਹ ਦੇਖੋ ਸੰਗਤ, ਬਹੁਤ ਜ਼ਿਆਦਾ ਲਾਈਨਾਂ ਲੱਗੀਆਂ ਹੋਈਆਂ। ਲੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਤਾਂ ਕਰ ਲਏ। ਸਾਹਮਣੇ ਦਰਬਾਰ ਸਾਹਿਬ, ਸੰਗਤਾਂ ਬੈਠੀਆਂ, ਦੇਖੋ ਬਾਹਰ ਦਾ ਨਜ਼ਾਰਾ। ਮੌਸਮ ਵੀ ਬਹੁਤ ਸੋਹਣਾ ਹੈਗਾ।
ਰਾਏ ਸਹਾਇ ਨੇ ਸੁਰ ਨਰ ਮੁਨ ਜਨ ਦੇ
Shri Anandpur Sahib ਦੇ ਨਜ਼ਾਰੇ।
ਤੋੜਨ ਜ਼ੁਲਮ ਜੰਜੀਰਾਂ ਨੂੰ ਬਾਰੀ ਲੀਲਾ
ਸਾਹਮਣੇ ਦੇਖੋ ਲੋਕ ਇਸ਼ਨਾਨ ਕਰਦੇ, ਦੇਖੋ ਰਸ਼ ਇੱਧਰ ਗੱਡੀਆਂ ਦਾ।
ਕਹਿਣੀ ਤੋਂ ਦਿਲ ਦਾ ਜਾਨੀ ਲੈ ਗੁਰਾਈਆਂ ਰਾਈ ਮੈਣੀ ਤੋਂ ਦਿਲ ਦਾ ਜਾਨੀ ਲੈ ਗਰਾਈਆਂ ਰਾਣੀ ਮੈਂ ਵੀ ਤੂੰ।
ਬਹੁਤ ਰਸ਼ ਹੈ ਜੀ, ਬਹੁਤ ਰਸ਼ ਹੈ। ਦੇਖੋ ਇੱਧਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾਉਂਦਾ, ਫੁੱਲ ਬਹੁਤ ਸੋਹਣੇ ਲੱਗੇ ਆ ਜੀ। ਆ ਦੇਖੋ,
ਤੋਲੇ ਹੋਏ ਦਿਲਾਂ ਦੇ ਤਾਈ ਜੋ ਦੇਵੇ ਤੀਰਾਂ ਨੂੰ, ਆਇਆ ਮਰਦ ਅਗਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ।
ਦੇਖੋ ਕਿੰਨੇ ਸ਼ਾਨਦਾਰ ਹੈ। ਇੱਧਰਲੇ ਪਾਸੇ ਵੀ ਹੈ, ਬੂਟੇ ਥੋੜੇ ਥੱਲੇ ਰੱਖੇ ਆ ਇਹਨਾਂ ਨੇ। ਆਹ ਦੇਖੋ ਗਮਲੇ, ਦੇਖੋ ਕਿੰਨੇ ਪਿਆਰੇ ਆ।
ਆਇਆ ਮਰਦ ਅਗਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ।
ਆਹ ਦੇਖੋ ਬਹੁਤ ਸੋਹਣੇ ਗਮਲੇ ਰੱਖੇ ਹੋਏ ਆ।
ਜੀ ਗੰਗਾ ਦੇ ਵਿੱਚ ਸੁੱਟੇ ਲਾਲ ਸੋਨੇ ਦੇ ਕੰਗਣ ਜੀ, ਹਾਣੀਆਂ ਤਾਈ ਰੰਗ ਪ੍ਰੇਮ ਦੀ, ਹਾਣੀਆਂ ਤਾਈ ਰੰਗ ਪ੍ਰੇਮ ਦੇ ਲੱਗੇ ਰੰਗਣ ਜੀ।
ਇੱਧਰਲੀ ਸਾਈਡ ਦੇਖੋ Shri Anandpur Sahib, ਧੁੰਦ ਕਰਕੇ ਥੋੜਾ ਘੱਟ ਦਿਖਾਈ ਦੇ ਰਿਹਾ।
ਹਾਥੀ ਬਣ ਕੇ ਆਪਾਂ ਆਖੇ ਛੱਡ ਤਕਰੀਰਾਂ ਨੂੰ, ਆਇਆ ਮਰਦ ਅਗਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ।
ਦੇਖੋ ਜਿਹੜੇ ਘਰ ਬੈਠੇ ਤੁਹਾਨੂੰ ਦਰਸ਼ਨ ਕਰਾ ਰਿਹਾ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ।
ਆਇਆ ਮਰਦ ਅਗਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਜੀ ਮਦਰ ਦੇਸ਼ ਜੰਜੀਰਾਂ ਨੂੰ,
ਸੰਗਤਾਂ ਦਰਸ਼ਨ ਕਰਕੇ ਨਾ ਬੈਠ ਕੇ ਕੀਰਤਨ ਸੁਣ ਰਹੀਆਂ।
ਆਇਆ ਮਰਦ ਅਗਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਜੀ ਦੇ ਕੇ ਖੰਡਿਓ ਪਾਲ ਪਿਤਾ ਨੇ ਹੈ ਅਖਵਾਇਆ ਜੀ, ਆਪੇ ਗੁਰ ਆਪੇ ਗੁਰ ਚੇਲਾ ਹੈ ਅਖਵਾਇਆ ਜੀ।
ਇਹ ਦੀਵਾਨ ਸਜਿਆ ਹੋਇਆ ਆ। ਦੇਖੋ ਸੰਗਤਾਂ ਇਧਰੋਂ ਕੜਾਹ ਪ੍ਰਸ਼ਾਦ ਲੈ ਰਹੀਆਂ। ਤਕਰੀਬਨ ਡੇਢ ਤੋਂ ਦੋ ਘੰਟੇ ਲੱਗ ਗਏ ਜੀ ਦਰਸ਼ਨ ਕਰਨ ਨੂੰ। ਹੁਣ ਅਸੀਂ ਵਾਪਸ ਆ ਰਹੇ ਹਾਂ। ਦੇਖੋ ਸੰਗਤ, ਪੂਰਾ ਰਸ਼ ਪਿਆ ਹੋਇਆ ਜੀ ਵੀ। ਸੰਗਤ ਦੀ ਵਾਪਸੀ ਹੈ ਜੀ, ਕਾਫੀ ਰਸ਼ ਹੈ ਦੇਖੋ ਜੇ ਵੀ। ਦੇਖੋ ਰਸ਼ ਸਾਰੇ ਅਜੇ। ਦੇਖੋ ਇੱਧਰ ਬੁੱਕਾਂ ਕਿੰਨੀਆਂ, ਛੋਟੀ ਜਿਹੀ ਭੇਟਾ ਦੇ ਕੇ ਤੁਸੀਂ ਇੱਥੋਂ ਲੈ ਸਕਦੇ ਹੋ। ਬਿਲਕੁਲ ਗੇਟ ਦੇ ਕੋਲ ਹੀ ਲੱਗੀਆਂ ਹੋਈਆਂ। ਇੱਦਾਂ ਇੱਧਰਲੇ ਪਾਸੇ ਸਾਰੀਆਂ ਹੋਰ ਵੀ ਪ੍ਰਚਾਰਕ ਸਮੱਗਰੀ ਜਾਂ ਕੁਛ ਫ੍ਰੀ ਆਫ ਕਾਸਟ ਕੈਂਪ ਲੱਗੇ ਹੋਏ ਆ। ਦੇਖੋ
ਲੜਦਾ ਸੀ ਜਿਹੜਾ ਕਦੇ।
ਲਓ ਜੀ, ਇੱਥੋਂ ਖੱਟੀਆਂ ਮਿੱਠੀਆਂ ਚੀਜ਼ਾਂ ਜੋ ਮਰਜ਼ੀ ਖਾਓ। ਸਾਹਮਣੇ ਦੇਖੋ ਸੰਗਤ, ਕਿੰਨਾ ਰਸ਼ ਪਿਆ ਹੋਇਆ ਸਾਰੇ। ਉਹ ਸੰਗਤ ਜਿੰਨੀ ਆ ਰਹੀ ਉਦੋਂ ਜ਼ਿਆਦੀ, ਜਿੰਨੀ ਜਾ ਰਹੀ ਉਦੋਂ ਜ਼ਿਆਦੀ ਆ ਰਹੀ ਹੈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਸ ਤਰ੍ਹਾਂ ਦੀ ਦੁਕਾਨ। ਪੂਰਨ ਜੀ ਕਹਿੰਦੇ ਕੁਛ ਲੈਣਾ ਆ। ਦੇਖੋ ਲੋ ਸਾਰੇ ਲੋਹੇ ਦੇ ਬਰਤਨ। ਪੂਰਨ ਜੀ ਨੂੰ ਸ਼ੌਕ ਬਹੁਤ ਆ। ਦੇਖੋ ਮਹਿੰਦਰਾ ਪੰਜ ਸੌ ਪਚਵੰਜਾ ਟਰੈਕਟਰ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਹੈ, ਸ਼ਿੰਗਾਰ ਕੇ ਰੱਖਿਆ ਹੋਇਆ। ਚੋਬਰ ਮਾਝੇ ਵਾਲੇ, ਪੂਰਨ ਨੂੰ ਬਹੁਤ ਆਦਤ ਹੈ ਇਸ ਤਰ੍ਹਾਂ ਦੀ। ਉਹ ਦੇਖੋ ਉੱਪਰ ਚੜ੍ਹ ਕੇ ਆਪਣੀ ਕਹਿੰਦਾ ਮੇਰੀ ਫੋਟੋ ਖਿੱਚੋ। ਮੈਂ ਕਿਹਾ ਤੇਰੀ ਫੋਟੋ ਕੀ ਵੀਡੀਓ ਬਣਾ ਦਿੰਦੇ ਆ। ਦੇਖੋ ਜੀ, ਆਹ ਟਰਾਲੀ ਆ ਸਾਹਮਣੇ, ਮਝੈਲ ਲਿਖਿਆ ਹੈ ਉੱਪਰ। ਟਰਾਲੀ ਇਹਨਾਂ ਦੇ ਨਾਲ ਹੀ ਆ। ਅੰਦਰ ਸਾਰਾ ਕੁਝ ਪ੍ਰਬੰਧ ਕੀਤਾ ਖਾਣ ਪੀਣ ਲਈ, ਏਸੀ ਲਾਇਆ ਹੋਇਆ ਆ। ਸਾਹਮਣੇ ਦੇਖੋ ਪੂਰਾ ਪ੍ਰਬੰਧ ਕਰਕੇ ਪੂਰੇ ਨਜ਼ਾਰੇ ਆ ਜੀ ਸੰਗਤਾਂ ਦੇ। ਆ ਦੇਖੋ ਸਾਹਮਣੇ ਅਜੂਬਾ, ਰਸ਼ ਬਹੁਤ ਹੈ, ਸੰਗਤ ਹਜੇ ਵੀ ਆਈ ਜਾਂਦੀ ਆ। ਦੇਖੋ ਕਿੱਦਾਂ ਟਰਾਲੀਆਂ ਭਰੀਆਂ ਜਾਂਦੀਆਂ ਸਾਹਮਣੇ, ਜਕਾਰੇ ਲਾਉਂਦੀਆਂ ਆਉਂਦੀਆਂ ਸੰਗਤਾਂ। ਪੰਜ ਪਿਆਰੇ ਪਾਰਕ ਖੰਡਾ ਸਾਹਿਬ ਦੇਖੋ, ਬੱਚਿਆਂ ਦੇ ਝੂਲੇ ਝਾਲੇ ਵੀ ਲੱਗੇ ਹੋਏ ਇੱਥੇ। ਆਹ ਦੇਖੋ ਸਾਹਮਣੇ ਸੰਗਤਾਂ ਦੇਖੋ ਹਜੇ ਵੀ ਗੱਡੀਆਂ ਭਰੀਆਂ ਆਉਂਦੀਆਂ, ਟਰੱਕ ਭਰੇ ਹੀ ਆਉਂਦੇ ਆ। ਅਸੀਂ ਅਸਲ 'ਚ ਨਾ ਛੋਟੇ ਰਸਤਿਆਂ ਦਾ ਸਾਨੂੰ ਪਤਾ ਸੀ, ਉਧਰ ਦੀ ਨਿਕਲ ਕੇ ਆ ਗਏ, ਨਹੀਂ ਤਾਂ ਬਹੁਤ ਔਖਾ ਹੋਣਾ ਸੀ। ਪੂਰਾ ਜਾਮ ਲੱਗਾ ਸੀ, ਡੇਢ ਤਕਰੀਬਨ ਡੇਢ ਘੰਟਾ ਅਸੀਂ ਰੋਡ ਦੇ ਉੱਤੇ ਫਸੇ ਰਹੇ ਸੀਗੇ। ਹੁਣ ਵਿਸਾਖੀ ਨਹਾਵਾਂਗੇ ਆਪਾਂ ਇੱਥੇ। ਆਹ ਲਓ ਜੀ, ਆ ਜਾਓ ਤੁਹਾਨੂੰ ਦਿਖਾਲਦੇ ਆ ਇੱਧਰਲੇ ਪਾਸੇ। ਆਹ ਲਓ ਜੀ, ਮੁੰਡੇ ਕਿੱਦਾਂ ਗੱਡੀ ਮੋੜੀ, ਮੋਟਰਸਾਈਕਲ ਮੋੜਿਆ ਉਹਨਾਂ ਨੇ। ਇੱਥੇ ਆਪਾਂ ਅੱਗੇ ਵੀ ਵੀਡੀਓ ਬਣਾਈ ਆ ਜਿਹੜੀ ਐਸ ਵਾਈ ਐਲ ਨਹਿਰ ਦੀ, ਤੁਸੀਂ ਦੇਖ ਸਕਦੇ ਹੋ, ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਉੱਥੇ ਨਾ ਰਸ਼ ਬਹੁਤ ਸੀ, ਇਸ ਕਰਕੇ ਆਪਾਂ ਇੱਧਰ ਆ ਗਏ, ਖੁੱਲੀ ਜਗ੍ਹਾ ਆ। ਦੇਖੋ ਪਾਣੀ ਕਿੰਨਾ ਸ਼ਾਨਦਾਰ ਨਜ਼ਾਰੇ ਦੇਖੋ। ਆਹ ਦੇਖੋ, ਆ ਜਾਂਦੀ ਨਹਿਰ ਰਾਜਸਥਾਨ ਵਾਲੀ, ਮਾਰਦੀ ਛੱਲਾਂ ਪਾਣੀ, ਛੱਲਾਂ ਮਾਰਦਾ ਪਾਣੀ ਜਾਂਦਾ। ਇੱਧਰਲੇ ਪਾਸਿਓਂ ਦੇਖੋ, ਇੱਥੇ ਆਪਾਂ ਇਸ਼ਨਾਨ ਕਰਦੇ ਹਾਂ ਹੁਣ, ਵਿਸਾਖੀ ਇੱਥੇ ਮਨਾਵਾਂਗੇ। ਆ ਦੇਖੋ, ਆ ਵੀ ਗੱਡੀਆਂ ਸਾਰੀਆਂ ਇੱਦਾਂ ਹੀ ਆ ਰਹੀਆਂ ਵਿਸਾਖੀ ਮਨਾਉਣ ਵਾਸਤੇ। ਨਦੀ 'ਚ ਆਪਾਂ ਉਤਰ ਜਾਣਾ ਥੱਲੇ ਤੇ ਨਦੀ 'ਚ ਨਹਾ ਕੇ ਚੱਲਦੇ ਹਾਂ। ਇਹ ਅਸਲ 'ਚ ਨਾ ਜਿਹੜਾ ਆਪਣਾ ਸਤਲੁਜ ਦਰਿਆ ਨਾ ਇਹ ਪੂਰਨ, ਸਤਲੁਜ ਦਰਿਆ ਨਾ ਨੰਗਲ ਡੈਮ ਤੋਂ ਮੋੜਿਆ ਹੋਇਆ। ਉੱਥੋਂ ਗਾਂਹ ਦੋ ਨਹਿਰਾਂ ਕੱਢੀਆਂ, ਇੱਕ ਐਸ ਵਾਈ ਐਲ ਸੀਗੀ ਤੇ ਇੱਕ ਸੀਗੀ ਰਾਜਸਥਾਨ ਵਾਲੀ। ਆ ਦੇਖੋ ਲੋਕ ਨਹਾ ਰਹੇ ਇੱਧਰਲੇ ਪਾਸੇ। ਚੱਲਦੇ ਆਪਾਂ ਵੀ ਉੱਥੇ। ਲਓ ਜੀ, ਆ ਗਏ ਆਪਾਂ ਹੁਣ ਵਿਸਾਖੀ ਨਹਾਉਣ।
ਉਹਦੇ ਉਹ ਉਹ ਵਿੱਚ ਲੈ ਕੇ
ਦੇਖੋ ਨਜ਼ਾਰੇ, ਆ ਦੇਖੋ ਟਰਾਲੀਆਂ ਖੜੀਆਂ ਇੱਧਰਲੇ ਪਾਸੇ, ਇੱਧਰ ਵੀ ਟਰਾਲੀਆਂ ਖੜੀਆਂ।
ਇੱਥੋਂ ਹੀ ਥੱਲੇ ਲਾ ਦੂ।
ਇੱਥੋਂ ਦੀ ਥੱਲੇ ਨਹੀਂ ਜਾਣੀ ਗੱਡੀ, ਇਹ ਮੈਂ ਤੈਨੂੰ ਦੱਸ ਦਿੰਦਾ। ਇਹ ਇਸ ਟਾਈਮ ਆਪਾਂ ਜੀ ਐਸ ਵਾਈ ਐਲ ਨਹਿਰ ਜਿਹੜੀ ਹੈ ਨਾ, ਉਹਦੇ ਉੱਪਰ ਖੜੇ ਆ। ਥੱਲਿਓਂ ਦੀ ਇਹਦਾ ਪਾਣੀ ਲੰਘਦਾ, ਪਰ ਨਹਿਰ ਤਾਂ ਬੰਦ ਕੀਤੀ ਆ। ਪਾਣੀ ਉਹੀ ਐਸ ਵਾਈ ਐਲ ਦਾ ਪਰਲੇ ਪਾਸੇ ਪਾਣੀ ਜਾ ਰਿਹਾ, ਜਿਹੜਾ ਆਪਾਂ ਸਾਹਮਣੇ ਦੇਖ ਰਹੇ ਨਾ। ਆਹ ਦੇਖੋ, ਇੱਥੋਂ ਬੰਦ ਕਰਕੇ ਨਾ ਇੱਧਰਲੇ ਪਾਸੇ ਆ ਐਸ ਵਾਈ ਐਲ ਨਹਿਰ ਦਾ ਇੱਥੇ ਬੰਦ ਲਾਤਾ, ਬੰਨ ਲਾਤਾ। ਬੰਨ ਲਾ ਕੇ ਇਹ ਪਾਣੀ ਹੈ ਨਾ ਨਹਿਰ ਤੋੜ ਕੇ ਇੱਧਰਲੇ ਪਾਸੇ ਸੁੱਟ ਦਿੱਤੀ। ਉਹ ਜਿਹੜੀ ਰਾਜਸਥਾਨ ਵਾਲੀ ਨਹਿਰ ਆ, ਉਹਦਾ ਪਾਣੀ ਆ ਜਿਹੜਾ ਵਾਧੂ ਪਾਣੀ ਸਾਰਾ ਇੱਧਰ ਕਰਕੇ ਤੇ ਸਾਰਾ ਇੱਥੋਂ ਰੋਪੜ ਪਾਣੀ ਚੱਲ ਜਾਣਾ। ਇਹ ਰੋਪੜ ਬੰਨ ਕੇ ਗਾਂਹ ਫੇਰ ਹੋਰ ਨਹਿਰਾਂ ਕੱਢੀਆਂ ਹੋਈਆਂ। ਆ ਜਾ ਹੁਣ ਚੱਲਦੇ ਆਂ ਇਸ਼ਨਾਨ ਕਰਨ, ਦਿਖਾਲਦੇ ਤੁਹਾਨੂੰ ਅੱਗੇ। ਦੇਖੋ ਜੀ ਨਜ਼ਾਰੇ, ਆ ਚੋਅ ਦਾ ਪਾਣੀ ਆ। ਐਸ ਵਾਈ ਐਲ ਨਹਿਰ ਜਿਹੜੀ ਹੈ ਨਾ, ਉਹ ਇਹਦੇ ਥੱਲਿਓਂ ਦੀ ਆ ਦੇਖ ਰਹੇ ਹੋ ਨਾ ਤੁਸੀਂ, ਇਹਦੇ ਥੱਲਿਓਂ ਦੀ ਪਾਣੀ ਨਿਕਲਦਾ ਇਹਦਾ। ਆਓ ਜੀ ਲੈਨੇ ਨਜ਼ਾਰੇ ਹੁਣ ਨਹਾਉਣ ਦੇ। ਬੂਟ ਪਾਏ ਆ, ਦੇਖਦੇ ਹੁਣ ਕਿੱਧਰ ਦੀ ਲੰਘ ਹੋਣਾ। ਇਹਨਾਂ ਪੱਥਰਾਂ ਉੱਤੋਂ ਦੀ ਜਾ ਕੇ ਦੇਖਦੇ ਆ, ਪੱਥਰ ਹੈਗੇ ਆ। ਲਓ ਜੀ, ਆ ਜਾ। ਲਓ ਜੀ, ਹੁਣ ਤੁਹਾਨੂੰ ਨਦੀ ਪਾਰ ਕਰਕੇ ਦਿਖਾਊਗਾ ਪੂਰਨ। ਸਿੱਧਾ ਸਿੱਧਾ, ਬੂਟ ਭੇਲਿਆ। ਚੱਲ ਦੇਖੋ ਜੀ, ਸੰਗਤਾਂ ਇਸ਼ਨਾਨ ਕਰ ਰਹੀਆਂ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਹੈ ਜੀ। Shri Anandpur Sahib ਦੇ ਤੁਹਾਨੂੰ ਦਰਸ਼ਨ ਕਰਾਏ ਤੇ ਉਸ ਤੋਂ ਬਾਅਦ ਇੱਥੇ ਵਿਸਾਖੀ ਨਹਾਤੀ ਤੁਸੀਂ ਦੇਖ ਸਕਦੇ ਹੋ। ਤੇ I hope ਕਿ ਤੁਹਾਨੂੰ ਬਲੌਗ ਪਸੰਦ ਆਇਆ ਹੋਵੇਗਾ। ਚੰਗਾ ਜੀ, ਰੱਬ ਰਾਖਾ।